ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਮੈਂ ਜੋ ਇਸ ਸਟੇਜ ਤੋਂ ਬੋਲੂਗਾ ਉਹ ਮੇਰੇ ਨਿੱਜੀ ਵਿਚਾਰ ਹੋਣਗੇ ਤੇ ਮੇਰੀ ਆਪਣੀ ਭਾਵਨਾ ਹੋਊਗੀ ਉਹਦੇ ਵਿੱਚ ਪਰਿਵਾਰ ਦਾ ਕੋਈ ਲੈਣ ਦੇਣ ਨਹੀਂ ਹੋਊਗਾ ਵੀ ਇਹਨੇ ਕੀ ਕਹਿਤਾ ਭਰ ਕੇ ਕੋਈ ਇਹ ਨਾ ਆਖੇ ਵੀ ਉਹਦੇ ਉਹਨਾਂ ਦੀ ਸਟੇਜ ਤੋਂ ਬੰਦਾ ਬੋਲਿਆ ਸੀ ਅਸੀਂ ਉੱਥੇ ਨਹੀਂ ਜਾਣਾ ਮੇਰੇ ਤੋਂ ਬਿਲਕੁਲ ਸਿੰਘ ਬੋਲ ਕੇ ਗਏ ਇੱਥੇ ਮੈਨੂੰ ਨਾਂ ਨਹੀਂ ਦਿੱਤੇ ਉਹਨਾਂ ਦਾ ਉਹ ਕਹਿੰਦੇ ਵੀ ਜਦੋਂ ਭਾਈ ਅਮਰਤਪਾਲ ਸਿੰਘ ਵਾਰਿਸ ਪੰਜਾਬ ਉਹਨਾਂ ਦੇ ਜਥੇਬੰਦੀ ਤੇ ਪੁਲਿਸ ਚੜ੍ਹ ਕੇ ਆਈ ਆ ਤੇ ਇਹਨਾਂ ਦੀ ਫੜੋ ਫੜੀ ਹੋਈ ਹੈ ਤੇ ਕੋਈ ਜਥੇਬੰਦੀ ਜਾਂ ਕੋਈ ਦਲ ਪੰਥ ਦਾ ਮੁਖੀ ਜਾਂ ਕੋਈ ਜਥੇਬੰਦੀ ਦਾ ਮੁਖੀ ਸੰਪਰਦਾ ਦਾ ਮੁਖੀ ਅੱਗੇ ਨਹੀਂ ਆਇਆ ਸ਼ਰੀਕਾਂ ਪਿੱਛੇ ਕੋਈ ਨਹੀਂ ਤੁਰਦਾ ਹੁੰਦਾ ਭਾਈ ਅਮਰਤਪਾਲ ਸਿੰਘ ਸੰਧੂ ਸ਼ਰੀਕ ਬਣ ਗਿਆ ਸੀ ਉਹਨਾਂ ਨੇ ਬਾਹਰੋਂ ਆ ਕੇ ਉਹ ਜਥੇਬੰਦੀ ਖੜੀ ਕਰਤੀ ਸੀ ਜਿਹੜੀ ਤਾਂ ਦੀ ਲੰਘ ਰਹੀ ਸੀ ਤੇ ਫਿਰ ਸ਼ਰੀਕਾਂ ਨੂੰ ਸਿੱਟਣ ਵਾਸਤੇ ਉਹਨਾਂ ਨੂੰ ਖਤਮ ਕਰਨ ਵਾਸਤੇ ਤਾਂ ਸ਼ਰੀਕ ਕੇ ਬਾਜੀ ਵਾਲੇ ਝੋੜ ਲਾਉਂਦੇ ਹੁੰਦੇ ਆ ਮੈਂ ਸ਼ੰਭੂ ਬਾਡਰ ਤੋਂ ਵੀ ਬੋਲਿਆ ਸੀ ਤੇ ਅੱਜ ਵੀ ਬੋਲੂੰਗਾ ਮੈਂ ਡਿਟੇਲ ਚ ਗੱਲਾਂ ਬਤਾ ਕਰੂੰਗਾ ਮੈਨੂੰ ਪਤਾ ਵੀ ਇਹ ਨੁਕਸਾਨ ਮੇਰਾ ਹੋਊਗਾ ਬਹੁਤ ਵੱਡਾ ਨੁਕਸਾਨ ਕਰਨਗੇ ਆਪਾਂ ਨੂੰ ਇਸ ਚੀਜ਼ ਦਾ ਕੋਈ ਗਿਲਾ ਸ਼ਿਕਵਾ ਨਹੀਂ ਹੈ ਜਿਹੜੇ ਮੇਰੇ ਵਿਚਾਰ ਆ ਉਹ ਮੇਰੇ ਹੀ ਆ ਇਹ ਪਰਿਵਾਰ ਦੇ ਨਹੀਂ ਹੈਗੇ ਦਲਾ ਪੰਥਾ ਨੂੰ ਜਾਂ ਸੰਪਰਦਾਵਾਂ ਦੇ ਮੁਖੀਆਂ ਨੂੰ ਇਸ ਪਰਿਵਾਰ ਨਾਲ ਰੋਸਾ ਨਾ ਹੋਵੇ ਕੋਈ ਮੇਰੇ ਬਿਆਨਾਂ ਤੇ ਅਸੀਂ ਕਿਵੇਂ ਚੁੱਪ ਰਹਿ ਜਾਗੇ ਸਾਡੇ ਪਿੱਛੇ ਕੋਈ ਆਇਆ ਨਹੀਂਗਾ ਸਾਡਾ ਕੋਈ ਨਿੱਜੀ ਰੌਲਾ ਨਹੀਂ ਜੇ ਐਮਐਸਪੀ ਦੀ ਗੱਲ ਕਿਸਾਨੀ ਅੰਦੋਲਨ ਚ ਹੋ ਰਹੀ ਆ ਮੈਂ ਤਾਂ ਨਾ ਕਦੇ ਕੁਝ ਬੀਜਿਆ ਨਾ ਕੁਝ ਵੜਣਾ ਮੋਲ ਦਾ ਲੈ ਕੇ ਖਾਨੇ ਦਾ ਵੀ ਖਾਵਾਂਗੇ ਸਾਨੂੰ ਕੀ ਲੋੜ ਆ ਪਰ ਸਾਡੇ ਗੁਰੂ ਨੇ ਸਾਨੂੰ ਸਿਖਾਇਆ ਬਾਣੀ ਪੜ੍ਹਨੀ ਨਿਤਨੇਮ ਕਰਨਾ ਸਾਡਾ ਫਰਜ਼ ਆ ਮਜ਼ਲੂਮਾਂ ਦੀ ਰੱਖਿਆ ਕਰਨੀ ਸਾਡਾ ਧਰਮ ਆ ਜੇ ਕੋਈ ਕਵੇ ਅਸੀਂ 100-100 ਪਾਠ ਕਰਦੇ ਆ ਜੀ ਅਸੀਂ ਬਹੁਤ ਬਾਣੀ ਪੜ੍ਹਦੇ ਆ ਗੁਰਬਾਣੀ ਪੜ੍ਹਦੇ ਆ ਸਾਡੇ ਬਾਬਾ ਜੀ ਆਏ ਆ ਸਾਡੇ ਬਾਬਾ ਜੀ ਉਵੇਂ ਉਹਨਾਂ ਦਾ ਫਰਜ਼ ਆ ਪਰ ਉਹ ਆਪਣਾ ਧਰਮ ਨਹੀਂ ਕਰ ਰਹੇਗੇ ਗੁਰੂ ਨਾਨਕ ਦੇਵ ਜੀ ਮਹਾਰਾਜ ਸਿੱਖਾਂ ਦੇ ਪਹਿਲੇ ਗੁਰੂ ਸੀ ਮੌਕੇ ਦਾ ਰਾਜਾ ਬਾਦਸ਼ਾਹ ਬਾਬਰ ਉਹਨੂੰ ਜਾਬਰ ਆਖਿਆ ਉਹਦੀ ਅੱਖ 'ਚ ਅੱਖ ਪਾ ਕੇ ਗੱਲ ਕਰਨ ਦੀ ਜ਼ਰਤ ਸੀ ਸਾਡੇ ਗੁਰੂਆਂ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਏਵੇਂ ਪਾਸ਼ਾ ਜਹਾਂਗੀਰ ਦੀ ਅੱਖ ਚਾਹੇ ਅੱਖ ਪਾ ਕੇ ਗੱਲ ਕਰਨ ਦੀ ਜ਼ਰੂਰਤ ਸੀ ਸਾਡੇ ਛੇਵੇਂ ਪਾਸ਼ਾ ਜੀ ਮਹਾਰਾਜ ਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਅੱਖ ਚ ਅੱਖ ਪਾ ਕੇ ਗੱਲ ਕਰਨ ਦੀ ਸੀਗੀ ਜ਼ਰੂਰਤ ਔਰੰਗਜ਼ੇਬ ਦੇ ਅੱਖਾਂ ਚ ਜਦੋਂ ਪੰਜਾ ਪਿਆਰਿਆਂ ਚੋਂ ਦੋ ਪਿਆਰਿਆਂ ਨੂੰ ਜਫਰ ਨਾਮਾ ਲੈ ਕੇ ਭੇਜਿਆਣਾ ਤੇ ਉਹਨਾਂ ਨੂੰ ਅੰਦਰ ਐਂਟਰ ਨਹੀਂ ਹੋਣ ਦਿੱਤਾ ਸੀਗਾ ਔਰੰਗਜ਼ੇਬ ਨੇ ਤੇ ਦਸਵੇਂ ਪਾਸ਼ਾ ਨੇ ਧਿਆਨ ਧਾਰ ਕੇ ਉਹਨੂੰ ਅਰੰਗਾਬਾਦ ਤੋਂ ਮੱਕੇ ਜਾਂਦਾ ਹੁੰਦਾ ਸੀ ਮਾਜਰ ਦੇ ਵਿੱਚ ਉੱਥੇ ਨਵਾਜ ਪੜਨਾ ਤੇ ਤੇ ਰਾਹ 'ਚ ਰੋਕ ਲਿਆ ਸੀ ਦਸਵੇਂ ਪਾਸ਼ਾ ਨੇ ਉਹਨਾਂ ਦੇ ਨਾਲ ਪੀੜੀਆਂ ਚੱਲਦੀਆਂ ਆਉਂਦੀਆਂ ਹੁਣ ਬਾਬਰ ਤੋਂ ਗਰਨਾਨ ਕਪਾਤਸ਼ਾ ਨੇ ਸਿਕਿਉਰਿਟੀ ਨਹੀਂ ਲਈ ਜਹਾਂਗੀਰ ਤੋਂ ਛੇਵੇਂ ਪਾਸ਼ਾ ਨੇ ਸਿਕਿਉਰਿਟੀ ਨਹੀਂ ਲਈ ਔਰੰਗਜ਼ੇਬ ਤੋਂ ਦਸਵੇਂ ਪਾਸ਼ਾ ਨੇ ਸਕਿਉਰਟੀ ਲਈ ਤੇ ਪਰ ਉਸ ਗੱਡੀ ਤੇ ਅੱਜ ਬੈਠੇ ਕਿਵੇਂ ਜੈਡਪਲੱਸ ਸਕਿਉਰਟੀ ਨਾਲੇ ਬੈਠੇ ਆ ਸਾਡੇ ਇਸ ਧਰਮ ਦੇ ਵਿੱਚ ਇਹ ਇਹ ਇੱਕ ਦਾ ਧਰਮ ਨਹੀਂ ਹੈਗਾ ਜਦੋਂ ਅਸੀਂ ਕਹਿੰਦੇ ਗੁਰੂ ਗ੍ਰੰਥ ਸਾਹਿਬ ਸਾਡਾ ਫਿਰ ਬੇਆਬੀਆਂ ਵਧਣੀਆਂ ਗੁਰੂ ਗ੍ਰੰਥ ਸਾਹਿਬ ਦਾ ਸਾਂਝਾ ਬਜ਼ੁਰਗ ਵੀ ਸ਼ਹੀਦ ਹੋਏ ਗੁਰੂ ਅਰਜਨ ਦੇਵ ਮਹਾਰਾਜ ਵੀ ਤਤੀ ਤਵੀ ਤੇ ਬੈਠੇ ਪੰਜਵੇਂ ਪਾਸ਼ਾ ਗੁਰਤੇਗ ਬਾਦਰ ਮਹਾਰਾਜ ਜੀ ਨੇ ਸੀਸ ਦਿੱਤਾ ਗੁਰੂ ਗੋਬਿੰਦ ਸਿੰਘ ਜੀ ਨੇ ਚਾਰ ਲਾਲ ਬਾਰੇ ਮਾਂ ਵਾਰੀ ਬਾਪ ਵਾਰਿਆ ਅੱਜ ਕੱਲ ਦਾ ਤਾਂ ਕੋਈ ਚੁੰਡੀ ਨਹੀਂ ਬਣਾਉਂਦਾ ਥੋੜੀ ਖਾਤਰ ਹਾਂ ਫਰਜ ਸੀ ਦਸਵੇਂ ਪਾਸ਼ਾ ਮਹਾਰਾਜ ਨੇ ਕਿਹਾ ਸੀ ਵੀ ਜਿਹੜੇ ਸਿੱਖ ਸੰਗਤਾਂ ਜਾਂ ਇਸ ਭਾਤ ਦੇ ਵਿੱਚ ਲੋਕ ਵੱਸਦੇ ਨੇ ਉਹਨਾਂ ਤੋਂ ਹੀ ਇਹ ਸੰਪਰਦਾਵਾਂ ਚੱਲਦੀਆਂ ਉਹਨਾਂ ਦੇ ਵਿੱਚ ਜਿਹੜੇ ਬੱਚੇ ਵੀ ਤੁਸੀਂ ਸਾਨੂੰ ਪਾਲ ਕੇ ਦਿੱਨੇ ਆ ਤੁਸੀਂ ਦਸਵੰਧ ਦਿੱਨੇ ਆ ਸਾਨੂੰ ਉੱਥੋਂ ਅਸੀਂ ਇਹ ਜਿਹੜੀਆਂ ਮੂਵਮੈਂਟ ਚਲਾਉਂਦੇ ਆ ਉਹ ਕੋਈ ਵੀ ਲਾ ਲੋ ਤੇ ਜਦੋਂ ਤੁਹਾਨੂੰ ਲੋੜ ਆ ਅਸੀਂ ਚੁੱਪ ਹੋ ਜਾਂਦੇ ਆ ਤੁਹਾਡਾ ਕਸੂਰ ਕੀ ਆ ਜੇ ਅੱਜ ਬੰਦੀ ਸਿੰਘ ਜਿਹੜੇ 25 25 30 30 ਸਾਲ ਤੋਂ ਬੰਦ ਨੇ ਬੰਦੀ ਸਿੰਘ ਉਹਨਾਂ ਦੀ ਵੀ ਗੱਲ ਕਰਾਂਗੇ ਜਾਂ ਦਾਸ ਸਿੰਘ ਡਿਬਰੂਗੜ੍ਹ ਜੇਲ੍ਹ ਚ ਬੰਦ ਨੇ ਇਸ ਹਾਮ ਉਹ ਥੋੜੇ ਬੰਦਾ ਇਹਨਾਂ ਨੂੰ ਕੁਝ ਨਹੀਂ ਲੱਗਦੇ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਬਰਗਾੜੀ ਦੇ ਵਿੱਚ ਪਾੜ ਕੇ ਨਾਲੀਆਂ 'ਚ ਸੜਦਾ ਨਾ ਰੂੜੀ 'ਚ ਦੱਬਦਾ ਉਹ ਥੋੜਾ ਦੱਬਿਆ ਗਿਆ ਇਹਨਾਂ ਦਾ ਨਹੀਂ ਦੱਬਿਆ ਗਿਆ ਜਿਵੇਂ ਕਿਸੇ ਦੀ ਕਦੇ ਸਾਨੂੰ ਅਸੀਂ ਰੱਬ ਮੰਨਦੇ ਆ ਸਾਨੂੰ ਪਾਤਸ਼ਾਹ ਕਹਿੰਦੇ ਆ ਸਾਨੂੰ ਜੰਗੀ ਜਰਨੈਲ ਕਹਿੰਦੇ ਆ ਉਹ ਇਹ ਜਿਹੜੇ ਕਿਸਾਨ ਮਰ ਰਹੇ ਆ ਬਾਡਰਾਂ ਦੇ ਉੱਤੇ ਜਿਵੇਂ ਆ ਸ਼ੁਭਕਰਨ ਦੇ ਸਿਰ 'ਚ ਗੋਲੀ ਵੱਜੀ ਆ ਕੱਲਾ ਭਰਾ ਸੀਗਾ ਉਹ ਦੋ ਭੈਣਾਂ ਦਾ ਕਦੇ ਉਹਦੇ ਘਰੋਂ ਵੀ ਤਾਂ ਕੋਈ ਡਰਮ ਭਰ ਕੇ ਕੋਈ ਪੀਪਾ ਭਰ ਕੇ ਕਣਕ ਦਾ ਤੇ ਚੌਲਾਂ ਦਾ ਗੁਰੂ ਘਰ ਕਿਸੇ ਗਿਆ ਹੀ ਹੋਊਗਾ ਜਦੋਂ 6 ਮਹੀਨੇ ਪਿੱਛੋਂ ਤੁਸੀਂ ਹਰੇਕ ਫਸਲ ਚੋਂ ਸਾਨੂੰ ਤੁਸੀਂ ਸਾਰਾ ਕੁਝ ਦੇਣਾ ਉਹ ਆਪਦੀ ਬਾਹਰਲੀ ਕਮਾਈ ਦੇ ਵਿੱਚੋਂ ਸਾਨੂੰ ਤੁਸੀਂ ਦਸਵੰਦ ਦੇਣਾ ਤੇ ਫਿਰ ਇਹ ਗੱਲ ਆਖੀਏ ਵੀ ਅਸੀਂ ਤਾਂ ਸਾਰਾ ਕੁਝ ਤੁਹਾਡੇ ਤੋਂ ਲੈਣਾ ਪਰ ਤੁਹਾਨੂੰ ਦੇਣਾ ਕੱਖ ਨਹੀਂ ਤੇ ਇਹ ਕਿੱਥੋਂ ਦਾ ਧਰਮ ਆ ਬਈ ਸਾਨੂੰ ਜਾਗਰੂਕ ਹੋਣਾ ਪੈਣਾ ਤੁਸੀਂ ਇੱਕ ਗੱਲ ਵੇਖੋ ਵੀ ਬੱਚੇ ਵੀ ਕੁਰਬਾਨ ਤੁਸੀਂ ਕਰੋ ਕਤਲ ਵੀ ਤੁਹਾਡਾ ਹੋਵੇ ਇਹ ਬੋਲਣ ਹੀ ਨਾ ਕੌਣ ਸਮਝਾਊਗਾ ਇਹਨਾਂ ਨੂੰ ਜਿੰਨਾ ਚਿਰ ਤੁਸੀਂ ਨਹੀਂ ਲੈ ਇਹਨਾਂ ਨੂੰ ਪੁੱਛਦੇ ਬਹੁਤ ਦੁੱਖ ਨਾਲ ਇਹ ਗੱਲਾਂ ਕਰਨੀਆਂ ਇਹਦਾ ਬਹੁਤ ਨਤੀਜਾ ਭੁਗਤਣਾ ਪੈਂਦਾ ਮੈਂ ਭੁਗਤ ਰਿਹਾ ਮੈਨੂੰ ਬਹੁਤ ਗਾਲਾਂ ਕੱਢਦੇ ਮੈਨੂੰ ਮਾਵਾ ਭੈਣਾਂ ਦੀਆਂ ਗਾਲਾਂ ਕੱਢੀ ਜਾਂਦੇ ਦਿਨ-ਰਾਤ ਇਹ ਚੱਲੀ ਜਾਣ ਦੇ ਮੈਂ ਤਾਂ ਇੱਕ ਪਾਸੇ ਕਰਦਾ ਸਾਰਾ ਕੁਝ ਇਹ ਕਹਿੰਦੇ ਆ ਤੂੰ ਉਥੋਂ ਅੰਨਾ ਸੀਗਾ ਜਿੱਥੇ ਬਾਬਾ ਜੀ ਨੇ ਸਾਲ ਲੰਗਰ ਲਾਇਆ ਉਥੇ ਮਾਲ ਨਹੀਂ ਹੋ ਗਈ ਇੱਕ ਅਰੀ ਭੇਡਾਂ 'ਚ ਕਿਸੇ ਨੇ ਹੋਕਾ ਦੇਤਾ ਵੀ ਕੱਲ ਨੂੰ ਕੰਬਲ ਵੰਡਣੇ ਆ ਤੇ ਭੇਡਾਂ ਖੁਸ਼ ਹੋ ਗਈਆਂ ਤੇ ਬਾਅਦ 'ਚ ਪਤਾ ਲੱਗਾ ਪਹਿਲੇ ਉਹਨਾਂ ਦੀ ਔਨ ਲਾਉਣੀ ਆ ਤੇ ਫਿਰ ਉਹੀ ਉਹਨਾਂ ਨੂੰ ਵੰਡਣੀ ਆ ਇਹ ਤਾਂ ਖੁਸ਼ ਹੋ ਗਈਆਂ ਜੀ ਬਾਪਿਆਂ ਨੇ ਵੰਡਤਾ ਜੇ ਲੰਗਰ ਲਾਏ ਆ ਤੇ ਤੁਸੀਂ ਦਿੱਤੇ ਆ ਤੇ ਲਾਏ ਆ ਇਹ ਉਹਨਾਂ ਦਾ ਕੋਈ ਬਹੁਤਾ ਵੱਡਾ ਹੋ ਨਹੀਂ ਹੈਗਾ ਦਾਣ ਪੁੰਨ ਤੁਹਾਡੇ ਆ ਉਹ ਮੈਂ ਅੱਜ ਇੱਥੇ ਖੜਾ ਨਾ ਮੈਂ ਇੱਥੇ ਖੜਾ ਤਾਂ ਮੈਂ ਮੈਨੂੰ ਤੁਸੀਂ ਹੀ ਖੜਾਇਆ ਤੁਸੀਂ ਬੋਲਣ ਨੂੰ ਕਿਹਾ ਤੇ ਮੈਂ ਬੋਲਿਆ ਮੇਰੀ ਕੀ ਕਹਾ ਤਸੀ ਸਿੱਖ ਸੰਗਤ ਦੇ ਸਾਹਮਣੇ ਕੁਝ ਕਾਉਣ ਦੀ ਮੇਰੇ ਕੋਲ ਜੋ ਹੀ ਆ ਮੈਨੂੰ ਸਿੱਖਾਂ ਨੇ ਦਿੱਤਾ ਮੈਨੂੰ ਸੰਗਤ ਨੇ ਦਿੱਤਾ ਤੇ ਮੈਂ ਕਦੇ ਵੀ ਕਿਸੇ ਧਰਮ ਨੂੰ ਐਨ ਨਹੀਂ ਕੀਤਾ ਵੀ ਕਿਹੜੇ ਧਰਮ ਦਾ ਜਿੱਥੇ ਕਿਸੇ ਨਾਲ ਜ਼ੁਲਮ ਹੋਇਆ ਮੈਂ ਉੱਥੇ ਖੜਾ ਇਹਨਾਂ ਨੂੰ ਕਦੋਂ ਪੁੱਛਾਂਗੇ ਕੋਈ ਇੱਕ ਜਥੇਦਾਰ ਕੋਈ ਇੱਕ ਜਥੇਬੰਦੀ ਨੂੰ ਤੁਸੀਂ ਕਹੋ ਤਾਂ ਸਹੀ ਬਾੜਾ ਜਾ ਵੀ ਬਾਬਾ ਜੀ ਇੱਕ ਸਵਾਲ ਕਰ ਲਈਏ ਐਨਾ ਹੀ ਦੱਸ ਦੋ ਵੀ ਤੁਹਾਡੀ ਉਮਰ ਜੇ 50 ਸਾਲ ਹੋ ਗਈ ਤੇ 50 ਸਾਲਾਂ ਚ ਕਿੰਨੀਆਂ ਬੇਅਦਬੀਆਂ ਹੋ ਗਈਆਂ ਕੱਖ ਨਹੀਂ ਪਤਾ ਜੇ ਕਿਤੇ ਭੁੱਲ ਭਲੇਖੇ ਕਹਿ ਦੇਣਗੇ ਵੀ 50 ਹੋ ਗਈਆਂ ਤੇ ਬਾਬਾ ਜੀ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦੇ ਚੁੱਪ ਫਿਰ ਅਸੀਂ ਕੀ ਮੰਨ ਲਈਏ ਇਹਨਾਂ ਨੂੰ ਸਾਨੂੰ ਖਤਰਾ ਸਟੇਟ ਤੋਂ ਆ ਜਾਂ ਇਹਨਾਂ ਤੋਂ ਆ ਇਹ ਤੁਹਾਨੂੰ ਸਮਝਣਾ ਪੈਣਾ ਮੈਂ ਸਵਾਲ ਕੀਤਾ ਸੀ ਸੰਤ ਜਰਨੈਲ ਸਿੰਘ ਜੀ ਖਾਨ ਸਾਹਿਬ ਭਿੰਡਰਾ ਵਾਲੇ ਮੁਖੀ ਦਮਦਮੀ ਟਕਸਾਲ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਜੂਨ 84 ਕਾਲ ਤਖਤ ਸਾਹਿਬ ਪਹਿਲਾਂ ਜਰਨੈਲ ਸਿੰਘ ਦਾ ਸੀ ਜਾਂ ਦੂਜਿਆਂ ਦਾ ਵੀ ਸੀ ਲੋਟ ਕਰਿਓ 84 ਦੇ ਵਿੱਚ ਅਕਾਲ ਪਤਖ ਸਾਹਿਬ ਨੂੰ ਢੇ ਢੇਰੀ ਕਰਤਾ ਟੈਂਕ ਚਾੜੇ ਇਹਦੇ ਤੇ ਡਾਰਾਣਾ ਹਮਲਾ ਹੋਇਆ ਉਹ ਅਕਾਲ ਪਤਖ ਸਾਹਿਬ ਕੱਲਾ ਜਰਨੈਲ ਸਿੰਘ ਖਾਲਸਾ ਭਿੰਡਰਾਲੇ ਦਾ ਹੀ ਸੀ ਜਾਂ ਦੂਜਿਆਂ ਦੀ ਸੀ ਤੋਂ ਕੋਈ ਦਲਪੱਤਜਾ ਕੋਈ ਜਥੇਬੰਦੀ ਨਹੀਂ ਸੀ ਰੋਸਾ ਹੋਊਗਾ ਦਲਦਮੀ ਟਕਸਾਲ ਨਾਲ ਸੰਤਾਂ ਨਾਲ ਸਿੰਘਾਂ ਨਾਲ ਵੀ ਕੌੜਾ ਬੋਲਦਿਆ ਕੋਈ ਮਤਭੇਦ ਹੋਊਗਾ ਪਰ ਕਾਲਪਤਖ ਸਾਹਿਬ ਨਾਲ ਤਾਂ ਕਿਸੇ ਦਾ ਕੋਈ ਰੋਸਾ ਨਹੀਂ ਨਾ ਚਾਹੀਦਾ ਕਿਵੇਂ ਅਸ਼ੰਘਾਰ ਸੇ ਠੰਡੇ ਪੈ ਗਏ ਜੇ ਅਸੀਂ ਪੰਜ ਸਿੰਘ ਹੈ ਨਾ ਪੰਜ ਸੰਘਾਰ ਲਈ ਤੁਰਿਆ ਸਾਡਾ ਗੁਰਦਰਾ ਸਾਹਿਬ ਢਾਟਾ ਤੇ ਅਸੀਂ ਪੰਜਾਂ ਨੇ ਤੁਰਨਾ ਵੀ ਇਹ ਸਾਡਾ ਉਹਦੇ ਚ ਇੱਕ ਚੀਜ਼ ਹੋ ਗਿਆ 4:00 ਵਜੇ ਹਜੇ ਤੱਕ ਬੈਠੇ ਤੇ ਸਮਝ ਲਓ ਜ਼ਰੂਰ ਕੋਈ ਨਾ ਕੋਈ ਗਾਣ ਸਾੜ ਹੋਈ ਆ ਉਹ ਵੀ ਸਾਡਾ ਵਿਚਾਰ ਲੜਾ ਠੋਕਦੀ ਸਾਨੂੰ ਚਾਰਾਂ ਨੂੰ ਪੁੱਛਣਾ ਕਹੀਂ ਅਸੀਂ ਕਦੇ ਸਾਹ ਨਹੀਂ ਕੱਢਾਂਗੇ ਜੇ 84 ਤੋਂ ਲੈ ਕੇ ਹੁਣ ਤੱਕ ਕੋਈ ਸਟੇਟ ਨੂੰ ਬੋਲਿਆ ਤੇ ਦੱਸੋ ਉਦੋਂ ਬਾਅਦ ਕਿੰਨਿਆਂ ਦੀ ਢੀਆਂ ਦੀ ਪੱਤ ਲੁੱਟੀ ਗਈ ਕਿੰਨੇ ਗੁਰੂ ਘਰਾਂ ਨੂੰ ਅੱਗ ਲਾਈ ਗਈ ਕੋਈ ਬੋਲਿਆ ਤੇ ਦੱਸੋ ਪਟਨਾ ਸਾਹਿਬ ਜਿੱਥੇ ਗੁਰੂ ਗੋਬੇ ਸਿੰਘ ਜੀ ਮਹਾਰਾਜ ਦਾ ਜਨਮ ਹੋਇਆ ਉਹ 3 ਸਾਲ ਪਹਿਲਾਂ ਉੱਥੇ ਚਿੱਠੀ ਪਾਦੀ ਕਿਸੇ ਨੇ ਗੋਲਕ ਚੋ ਬੰਬਣਾ ਡਾਦਿਆਂਗੇ ਤੁਹਾਡਾ ਅਸੀਂ ਤਖਤ ਕੋਈ ਬੋਲਿਆ ਤੇ ਦੱਸੋ ਅਸੀਂ 10 ਦਿਨ ਰਹੇ ਆ ਉੱਥੇ ਉਹਨਾਂ ਨੇ ਜਿਹੜੀ ਤਰੀਕ ਦਿੱਤੀ ਸੀ ਵੀ ਇਸ ਤਰੀਕ ਦੇ ਵਿੱਚ ਵਿੱਚ ਜੇ ਕੋਈ ਕੰਮ ਹੋਊਗਾ ਤੇ ਅਸੀਂ ਵੇਖਾਂਗੇ ਕੀ ਬੰਦਾ ਕੀ ਨਹੀਂ 2 ਸਾਲ ਪਹਿਲਾਂ ਕਰੋਨਾ ਦੀ ਆੜ ਚ ਉਹ ਤਖਤ ਸ੍ਰੀ ਹਜੂਰ ਸਾਹਿਬ ਨੂੰ ਜਿੰਦਾ ਲਾਤਾ ਗਵਰਨਮੈਂਟ ਨੇ ਕੋਈ ਗਿਆ ਦੇ ਦੱਸੋ ਜੇ ਕਾਲਪਤ ਸਾਹਿਬ ਅਮਰਸਰ ਸਾਹਿਬ ਪਟਨਾ ਸਾਹਿਬ ਹਜ਼ੂਰ ਸਾਹਿਬ ਉਹਨਾਂ ਦੀ ਬੇਅਦਬੀ ਲਈ ਨਹੀਂ ਲੜਾ ਕੋਈ ਤੁਰਿਆ ਤੇ ਭੁੱਲ ਜੋਂ ਏ ਤੁਹਾਡੇ ਲਈ ਵੀ ਤੁਰਨਗੇ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਨੂੰ ਗਲੀਆਂ 'ਚ ਰੋਲਤਾ ਗੁਰੂ ਗ੍ਰੰਥ ਸਾਹਿਬ ਨੂੰ ਬੀੜ ਪ੍ਰਕਾਸ਼ਾ ਮਹਾਰਾਜ ਦਾ ਸਰੂਪ ਇੱਕ ਬੀਬੀ ਆਉਂਦੀ ਆ ਤੇਲ ਦੀ ਬੋਤਲ ਖੋਲ ਕੇ ਗੁਰੂ ਗ੍ਰੰਥ ਸਾਹਿਬ ਦੇ ਆਸੇ-ਪਾਸੇ ਕਰਕੇ ਸੀਖ ਸੱਟ ਕੇ ਅੱਗ ਲਾ ਦਿੰਦੀ ਆ ਕੋਈ ਬੋਲਿਆ ਦੇ ਦੱਸੋ ਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ ਸਰਸੇ ਵਾਲੇ ਨੇ ਭੇਜਿਆ ਸੀ ਬੰਦਾ ਉਹ ਬੰਦਾ ਦਰਬਾਰ ਸਾਹਿਬ ਦੇ ਵਿੱਚ ਬਹਿ ਕੇ ਤਖਤ ਸਾਹਿਬ ਤੇ ਸੱਟ ਪੀ ਕੇ ਕੀਰਤਨਾਂ ਦੇ ਉੱਤੇ ਸੱਟ ਦਿੰਦਾ ਕੋਈ ਬੋਲਿਆ ਦੇ ਦੱਸੋ ਬੋਲਿਆ ਸੀ ਨਾ ਕੱਲਾ ਅਬਦਰਵਾੜ ਕੇ ਮੈਂ ਦੱਸੂਗਾ ਉਹ ਬੰਦਾ ਠੋਕ ਕੇ ਵੀ ਆਹ ਬੰਦੇ ਨੇ ਮੈਨੂੰ ਕਿਹਾ ਸੀਗਾ ਤੂੰ ਸਾਲ ਹੀ ਲੱਗਦਾ ਸਾਡੇ ਪੱਥ ਦਾ ਤੂੰ ਮੁਸਲਮਾਨਾਂ ਦਾ ਮੁੰਡਾ ਤੇ ਤੂੰ ਅੱਗੇ ਕਿਵੇਂ ਲੱਗਿਆ ਤੇ ਇਹਨਾਂ ਨੇ ਸਮਝੌਤਾ ਕਰਕੇ ਖੰਡਪਾਰ ਸਾਹਿਬ ਕਰਕੇ ਭੋਗ ਪਾਤਾ ਸਾਨੂੰ ਹੱਲ ਦਿੱਤਾ ਇਸ ਗੱਲ ਦਾ ਕਿਵੇਂ ਅੱਗੇ ਤੁਰਗੇ ਦੱਸੋ ਜੱਨਾਚੜ ਤੁਸੀਂ ਵੀ ਸਿਰਾਂ ਤੇ ਕੱਫਣ ਬੰਨ੍ਹਦੇ ਤੁਹਾਡੇ ਚ ਕੋਈ ਘਾਟਾ ਕੋਈ ਔਗਣ ਦੇਖੋ ਨੌਜਵਾਨੀ ਆ ਅੱਗੇ ਤੁਰਦੀ ਆ ਹਰੇਕ ਦੇ ਵਿੱਚ ਕੋਈ ਨਾ ਕੋਈ ਕਮੀ ਹੁੰਦੀ ਆ ਕੋਈ ਪੈਸੇ ਖਾ ਗਿਆ ਕੋਈ ਕਿਸੇ ਨਾਲ ਕੋਈ ਗੱਲਬਾਤ ਇਧਰ ਉਧਰ ਕਰ ਗਿਆ ਇਹਦਾ ਮਤਲਬ ਇਹ ਨਹੀਂ ਹੈਗਾ ਉਹਦੀਆਂ ਜੜਾਂ ਵੜ ਦੋ ਤੁਸੀਂ ਹੁੰਦਾ ਹੋ ਜਾਂਦਾ ਨੌਜਵਾਨੀ ਆ ਕੁਝ ਵੀ ਹੋ ਜਾਂਦਾ ਵਾ ਬੰਦੇ ਇੱਥੇ ਬਹੁਤ ਤਰ੍ਹਾਂ ਤਰ੍ਹਾਂ ਦੇ ਫਿਰਦੇ ਆ ਪਰ ਜੋੜ ਕੇ ਰੱਖੋ ਮੇਰਾ ਕਿਸੇ ਦੜਪੰਥ ਨਾਲ ਕਿਸੇ ਜੱਥੇਬੰਦੀ ਨਾਲ ਕਿਸੇ ਵੀ ਕੁਰਸੀ ਨਾਲ ਕੋਈ ਵੀ ਗੱਤੀ ਨਾਲ ਵਤਭੇਦ ਨਹੀਂ ਮੈਂ ਨਹੀਂ ਕਰਦਾ ਮੈਂ ਸਤਿਕਾਰ ਕਰਦਾ ਰੋਸ ਹੈ ਇਸ ਗੱਲ ਦਾ ਕੀ ਗਾਹ ਵਾਲੀ ਪੀੜੀ ਨੂੰ ਕੀ ਕਹਦਾਂਗੇ ਸਾਡੇ ਸੂਰਬੀਰ ਜਨੈਲ ਕੌਣ ਸੀਗੇ ਕੀ ਕਲਾ ਇਤਿਹਾਸ ਹੀ ਪੜਾਉਣਾ ਵੀ ਬਾਬਾ ਬੰਦਾ ਸਿੰਘ ਬਹਾਦਰ ਇਦਾਂ ਦੇ ਸੀ ਉਦੋਂ ਬਾਅਦ ਜਿਹੜੀ ਉਹਨਾਂ ਦੀ ਅੰਸ਼ਵੰਸ਼ ਆ ਗਈ ਉਹ ਤਾਂ ਖਤਮ ਹੋ ਗਈ ਹਰੀ ਸਿੰਘ ਨਲੂਆ ਇਦਾਂ ਦੇ ਸੀਗੇ ਜੀ ਉਦੋਂ ਬਾਅਦ ਖਤਮ ਹੋ ਕੇ ਨਹੀਂ ਜਿੰਨਾ ਚਿਰ ਤੁਸੀਂ ਨਹੀਂ ਲੈ ਮੈਨੂੰ ਵੰਗਾਰਦੇ ਵੀ ਬਾਬਾ ਜੀ ਅਸੀਂ ਤਾਂ ਘਰ ਦੇ ਪੈਸੇ ਤੋਂ ਲੈ ਕੇ ਆ ਸਰੀਰ ਤੱਕ ਆਪਦੇ ਬੱਚੇ ਤੱਕ ਤੁਹਾਡੇ ਦਲਾ ਪੰਥਾ ਤੋਂ ਵਾਰ ਤੇ ਅੱਜ ਸਾਨੂੰ ਲੋੜ ਆ ਤੁਸੀਂ ਮੂਰੇ ਹੋ ਕੇ ਚੱਲੋ ਉਦੋਂ ਤੁਹਾਨੂੰ ਪਤਾ ਲੱਗਣਾ ਵੀ ਤੁਹਾਡੇ ਆ ਕਿ ਸਟੇਟ ਦੇ ਆ ਪਿੱਛੇ ਜੱ ਇੱਕ ਵਿਵਾਦ ਖੜਾ ਹੋਇਆ ਵੀ ਪਰਮਿੰਦਰ ਸਿੰਘ ਨਾਂ ਦਾ ਜਿਹੜਾ ਸਿੰਘ ਆ ਜਦੋਂ ਉਹਦੇ ਨਾਂ ਦੇ ਨਾਲ ਸਿੰਘ ਲੱਗਿਆ ਮੈਂ ਕੋਈ ਪਸ਼ੂ ਵਾਲਾ ਦਾ ਨਾਂ ਨਹੀਂ ਲੈਣਾ ਹੁਣ ਤੁਸੀਂ ਉਹਨੂੰ ਸਮਝ ਕੇ ਹੋਵੋਗੇ ਕੀ ਦੀ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਰੋਕਿਆ ਦਾ ਉਹਨਾਂ ਸਾਹਿਬ ਕੋਈ ਸਵਾਲ ਕਰਨੇ ਹੋਣਗੇ ਜਾਂ ਕੀਤੇ ਆ ਕੁਛ ਇਨਾਂਕ ਪਤਾ ਲੱਗਾ ਫਿਰ ਉਹ ਵਿਵਾਦ ਖੜਾ ਹੋ ਗਿਆ ਬੁੱਧੀ ਜੀ ਦੇ ਸਾਹਮਣੇ ਆ ਗਏ ਵੀ ਹਾਂ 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 ਕੋਈ ਆਮ ਬੰਦਾ ਕਿਵੇਂ ਰੋਕ ਸਕਦਾ ਕਿਵੇਂ ਨਹੀਂ ਰੋਕ ਸਕਦਾ ਭਈ ਕਿਵੇਂ ਨਹੀਂ ਰੋਕ ਸਕਦਾ ਕੋਈ ਦੱਸੇ ਆ ਕੇ ਵੀ ਕਿਸੇ ਜੱਥੇਦਾਰ ਨੂੰ ਨਹੀਂ ਰੋਕ ਸਕਦੇ ਰੋਕ ਸਕਦੇ ਆ ਜੱਥੇਦਾਰ ਸਾਡਾ ਵਾ ਤੇ ਅਸੀਂ ਪੁੱਛਾਂਗੇ ਸਾਡਾ ਪਿਓ ਆ ਸਾਡੇ ਛੱਤਰ ਪਾਇੰਦੇ ਬਾਹਰ ਅਸੀਂ ਆਪਣੇ ਪਿਓ ਨੂੰ ਕਵਾਂਗੇ ਤੂੰ ਸਾਡਾ ਪਿਓ ਆ ਸਾਨੂੰ ਦੱਸ ਸਾਡੇ ਲਈ ਬੋਲਦਾ ਕਿਉਂ ਨਹੀਂ ਜੱਥੇਦਾਰ ਤਾਂ ਸਾਡਾ ਸਾਰਾ ਕੁਝ ਹੈ ਮਹਾਰਾਜਾ ਰਣਜੀਤ ਸਿੰਘ ਨੇ ਨਾਚੀ ਮੋਹਰਾ ਦੇ ਗਲ ਦੇ ਵਿੱਚ ਸੋਨੇ ਦਾ ਕੰਠਾ ਹੀ ਪਾਇਆ ਸੀ ਤੇ ਇੱਥੇ ਬੰਨ ਕੇ ਉਹਨੂੰ ਕਾਲੀ ਫੂਲਾ ਸਿੰਘ ਨੇ ਕੋੜਿਆਂ ਦੀ ਸਜ਼ਾ ਦਿੱਤੀ ਸੀਗੀ ਕੱਪੜੇ ਲਾ ਕੇ ਦਰਬਾਰ ਸੇ ਤੋਂ ਇਤਿਹਾਸ ਗਵਾਹ ਵਾ ਜੇ ਝੂਠਾ ਤੇ ਦੱਸੋ ਇਹਨਾਂ ਦੇ ਹੁੰਦਿਆਂ ਉਹਨੂੰ ਕਹਿੰਦਾ ਮੈਂ 2017 ਚ ਆਇਆ ਥੇ ਨੱਚਣ ਵਾਲੇ ਗਿੱਧੇ ਦੇ ਬੁੱਤ ਲੱਗੇ ਸੀਗੇ ਤਾਂ ਕੱਟਣ ਕਿਹਨਾਂ ਨੇ ਕੀਤੇ ਮਤਲਬ ਇਹਦਾ ਹੈ ਅ ਵੀ ਜੋ ਸਟੇਟ ਕਹੂਗੀ ਅਸੀਂ ਉਹ ਕਰਨਾ ਜੋ ਸਿੱਖ ਇਤਿਹਾਸ ਕਹੂਗਾ ਉਹਨੂੰ ਦਹਰਾਉਣਾ ਨਹੀਂ ਹੈ ਜੇ ਅਸੀਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਇਤਿਹਾਸ ਦਾ ਹਰਾਉਂਦੇ ਆਉਂਦੇ ਨਾ ਇਹਨਾਂ ਦੀ ਕੀ ਕਾਰਤ ਸੀ ਆ ਐਮ ਐਸ ਬੀ ਤੇ ਕੀ ਦੀ ਬਰੂ ਗੜ ਜੇਲ ਇਹ ਕਿਉਂ ਆਏ ਕਰ ਰਹੇ ਆ ਕਸੂਰ ਇਹਨਾਂ ਦਾ ਵੀ ਨਹੀਂ ਹੈ ਕਸੂਰ ਸਾਰਾ ਹੀ ਤੁਹਾਡਾ ਹੈ ਜਦੋਂ ਕੋਈ ਆਉਂਦਾ ਪੈਰਾ ਜੀ ਵੈਸ ਜਾਨੇ ਇਹ ਰਾਪਾ ਇਤੂ ਗਾਂ ਤਾਂ ਬੰਦਾ ਹੀ ਕੋਈ ਨਹੀਂ ਹੈਗਾ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਭੁੱਲ ਗਿਆ ਉਹ ਕਿੱਥੇ ਭਰੂਗਾ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਕਾਲ ਤੱਕ ਸਾਨੂੰ ਸਮਰਪਿਤ ਉੱਥੇ ਮੱਥਾ ਟੇਕੂਗਾ ਉਸ ਦਲ ਪੰਥ ਉਸ ਜੱਥੇਦਾਰ ਦੇ ਸਾਹਮਣੇ ਸਿਰ ਵੱਢ ਕੇ ਹਾਜ਼ਰ ਕਰਦਿਆਂਗੇ ਜਿਹੜਾ ਆਪਦੇ ਇਤਿਹਾਸ ਨੂੰ ਬਹਿਰਾਊਗਾ ਬੁੱਢੇਦਾਲ ਦੀ ਗੱਲ ਕੀਤੀ ਉਹਨੇ ਜੈਡ ਪਲਾਸ ਸਿਕਿਉਰਿਟੀ ਲਈ ਫਿਰਦੇ ਆ ਹਾਲਾਂਕਿ ਅਸੀਂ ਉਸ ਨੂੰ ਜੱਥੇਦਾਰ ਬੁੱਢੇਦਾਲ ਦਾ ਨਹੀਂ ਮੰਨਦੇ ਕਾਗਜ਼ਾਂ 'ਚ ਉਹ ਬਣਿਆ ਫਿਰੇ ਉਹਨਾਂ ਨੇ ਐਨੇ ਕ ਬੰਦੇ ਕਤਲ ਕਰਤੇ ਮੈਨੂੰ ਕਿੱਥੇ ਛੱਡਣਗੇ ਪਰ ਮੈਂ ਬੋਲੂਗਾ ਗੁਨਾਹਗਾਰ ਉਹ ਹੈ ਜਿਹਨੂੰ ਸੱਚ ਪਤਾ ਓਏ ਬੋਲਦਾ ਹੀ ਨਹੀਂ ਸੰਪਰਦਾਵਾਂ ਕਿੰਨੀਆਂ ਤੁਰੀਆਂ ਦੂ ਬਾਦ ਦਾੜ ਬਾਬਾ ਬੀਦੀ ਚੰਦ ਸਾਹਿਬ ਇੱਕ ਵਾਰੀ ਦਰਬਾਰ ਲੱਗਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਘੋੜਾ ਤੇ ਬਾਜ ਤੇ ਪਿਛਾ ਕੇ ਇੱਕ ਸਿੰਘ ਨੂੰ ਦਿੱਤੀ ਉਹਨਾਂ ਦਾ ਨਾਮ ਭੁੱਲ ਗਿਆ ਲੈਣਾ ਨਹੀਂ ਗੱਲ ਸੁਣਾ ਲਿਆ ਜਾ ਜਦੋਂ ਸ਼ਿਕਾਰ ਲਈ ਗਏ ਜਿਹੜਾ ਬਾਜ ਸਿੰਘ ਨੂੰ ਦਿੱਤਾ ਸੀ ਦਸਵੇਂ 6ਵੇਂ ਪਾਸ਼ਾ ਨੇ ਉਹ ਬਾਜ ਉੱਡ ਗਿਆ ਤੇ ਉਹ ਪੈਂਦੇ ਖਾਂ ਦੇ ਜਵਾਈ ਅਜ਼ਮਲ ਖਾਨ ਨੇ ਫੜ ਲਿਆ ਕਹਿੰਦੇ ਜੀ ਬਾਜ ਨਹੀਂ ਮਿਲਦਾ ਬਾਬੇ ਕਹਿੰਦਾ ਉਹ ਕਹਿੰਦੇ ਪਤਾ ਕਰੋ ਸਿੰਘਾਂ ਨੇ ਪਤਾ ਕੀਤਾ ਸੂਹ ਮਿਲੀ ਜੀ ਉਹ ਤਾਂ ਅਜ਼ਮਲ ਖਾਨ ਫੜੀ ਫਿਰਦਾ ਪੈਂਦੇ ਖਾਂ ਨੂੰ ਕਿਹਾ ਵੀ ਬਾਜ ਲਿਆ ਕੇ ਦੇ ਬਾਬੇ ਕਹਿੰਦਾ ਉਹ ਕਹਿੰਦਾ ਬਾਬੇ ਕਹਿੰਦਾ ਬਾਜ ਮੋੜ ਦੋ ਪੈਂਦੇਖਾਂ ਦਾ ਜਵਾਈ ਕਹਿੰਦਾ ਤੇਰੀ ਕੁੜੀ ਛੱਡ ਦੂੰਗਾ ਪਰ ਮੈਂ ਬਾਜ ਨਹੀਂ ਦੇਣਾ ਉਹ ਕਹਿੰਦਾ ਕੁੜੀ ਰੱਖ ਲੈ ਬਾਜ ਵੀ ਰਹਿਣ ਦੇ ਮੈਂ ਕਹਿ ਦਿੰਦਾ ਤੇ ਉੱਥੇ ਜਾ ਕੇ ਮੁੱਕਰ ਗਿਆ ਦਰਬਾਰ ਚ ਛੇਵੇਂ ਪਾਤਸ਼ਾਹ ਨੂੰ ਕਹਿੰਦਾ ਪੈਂਦੇਖਾਂ ਕਹਿੰਦਾ ਛੇਵੇਂ ਪਾਤਸ਼ਾਹ ਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੁਹਾਡੇ ਸਿੱਖ ਝੂਠ ਬੋਲਦੇ ਆ ਬਾਜ ਸਾਡੇ ਘਰੇ ਨਹੀਂ ਹੈਗਾ ਉਹ ਕਹਿੰਦੇ ਜੀ ਹੈਗਾ ਉਹਨਾਂ ਨੇ ਲਿਆ ਕੇ ਬਾਜ ਦਿਖਾਤਾ ਇਹਨਾਂ ਦੇ ਘਰੋਂ ਲਿਆਂਦਾ ਪੈਂਦੇਖਾਂ ਗੁੱਸੇ ਚ ਆਇਆ ਰੋਹ ਚ ਆਇਆ ਕਹਿੰਦਾ ਸਿੱਖ ਵੀ ਝੂਠੇ ਗੁਰਨਾਨਕ ਦਾ ਘਰ ਵੀ ਝੂਠਾ ਤੇ ਬਾਬਾ ਵਿਧੀ ਚੰਦ ਸਾਹਿਬ ਜੀ ਦਰਬਾਰ ਚ ਉੱਠੇ ਮਾਰ ਮਾਰ ਮੁਕੀਆਂ ਦਾ ਮੂੰਹ ਭਾਂਤਾ ਪੈਦੇ ਖਾਂ ਦਾ ਛੇਵੇਂ ਪਾਤਸ਼ਾਹ ਦੇ ਕਹਿੰਦੇ ਘਰ ਦੀ ਤੂੰ ਬੇਅਦਬੀ ਕਿਵੇਂ ਕਰੇਗਾ ਉਸ ਬਾਬਾ ਵਿਧੀ ਚੰਦ ਦਾ ਦਲ ਪੰਥ ਕਹੂੰਗਾ ਮੈਂ ਜਿੱਦੇ ਮੈਨੂੰ ਕੋਈ ਸਬੂਤ ਮਿਲਿਆ ਮੈਂ ਅੰਚ-ਮੰਚ ਕਹਿ ਦੂੰਗਾ ਉਸ ਬਾਬਾ ਵਿਧੀ ਚੰਦ ਦਾ ਦਲ ਪੰਥ ਓਏ ਉਹਨੇ ਤਾਂ ਇਹੀ ਕਿਹਾ ਸੀ ਗੁਰਨਾਣਕ ਦਾ ਘਰ ਚੋਂ ਠਾਏ ਉਹਨੇ ਮਹਾਰਾਜ ਦੀ ਹਜ਼ੂਰੀ ਜੀ ਬੰਦਾ ਕੁੱਟਤਾ ਪੈ ਦੇਖਾ ਜਿਹੜਾ ਦੋ ਸਹਾਨਾਂ ਨੂੰ ਭੇਡਦਿਆਂ ਨੂੰ ਐਂ ਕਰ ਦਿੰਦਾ ਹੁੰਦਾ ਸੀ ਐਨਾ ਬਲਵਾਨ ਸੀਗਾ ਤੇ ਇੱਥੇ ਉਹਨਾਂ ਦੀ ਮਜੂਰ ਸੰਪਰਦਾਵਾਂ ਦੇ ਵਿੱਚ ਲੱਖਾਂ ਹੀ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਸਰੂਪ ਨਾਲਿਆਂ ਚ ਸੜਤੇ ਹਜੇ ਤੱਕ ਉੱਠੇ ਹੀ ਨਹੀਂ ਅਸੀਂ ਕਿਵੇਂ ਕਹਿ ਦਾਗੇ ਯਾਰ ਵੀ ਉਹਨਾਂ ਦੇ ਖੂਨ ਤੁਰੇ ਪੜਦੇ ਆ ਟਰਨਾ ਦਾ ਲਾਉਂਦਾ ਉਹ ਤੋਂ ਬਾਅਦ ਜਿਹਦੇ ਮਸੂਦਾ ਮੁਖੀ ਬਾਬਾ ਜੋਗਾ ਸਿੰਘ ਜੀ ਬਾਬਾ ਬਕਾਲਗੇ ਅਰਨਾ ਦਲ ਦਾ ਫਰਜ ਕੀ ਸੀਗਾ ਕਿੱਥੋਂ ਆਈ ਸੰਪਰਦਾ ਨੌਜਵਾਨਾਂ ਨੂੰ ਭਰਤੀ ਕਰਨਾ ਉਹਨਾਂ ਨੂੰ ਜੰਗ ਲਈ ਤਿਆਰ ਕਰਨਾ ਉਹਨਾਂ ਦਾ ਫਰਜ ਸੀਗਾ ਜਿੱਥੇ ਲੋੜ ਸੀ ਉਹ ਗਾਹ ਮੋਰਚਿਆਂ ਨੂੰ ਸਪਲਾਈ ਕਰਦੇ ਸੀ ਐਨੇ ਸਿੰਘ ਤਿਆਰ ਹੋ ਗਏ ਅੱਗੇ ਚੱਲੋ ਕਿੱਥੇ ਆ ਹਰੀਆਂ ਬੇਲਾਂ ਬਾਬਾ ਨਿਹਾਲ ਸਿੰਘਾ ਮੁਖੀ ਉੱਥੋਂ ਦੇ ਛੋਟੇ ਬੱਚੇ ਪੈਦਾ ਕਰਨੇ ਉਹਨਾਂ ਨੇ ਛੋਟੀਆਂ ਬੇਲਾਂ ਹਰੀਆਂ ਕਰਨੀਆਂ ਕਿੱਥੇ ਆ ਪਤਾ ਹੀ ਨਹੀਂ ਕੈਨੇਡਾ ਅਮਰੀਕਾ ਕਿੱਥੇ ਲੈ ਗਏ ਜ਼ਮੀਨਾਂ ਜਾਇਦਾਦਾਂ ਢੋਡੀਆਂ ਉਹ ਮੈਂ ਇਹਨਾਂ ਨਾਲ ਗੱਲਬਾਤ ਕੀਤੀ ਮੈਨੂੰ ਕਹਿੰਦੇ ਉਹ ਕਹਿੰਦੇ ਇਹਨਾਂ ਜੱਟਾਂ ਨੂੰ ਤਾਂ ਜ਼ਮੀਨਾਂ ਅਸੀਂ ਲੈ ਕੇ ਦਿੱਤੀਆਂ ਸੀਗੀਆਂ ਨਿਸ਼ਾਨ ਸਾਹਿਬ ਦੇ ਥੱਲੇ ਤੇ ਹੁਣ ਲੜਨ ਉਹਨਾਂ ਖਾਤਰ ਤੇ ਤੁਸੀਂ ਕਲੀਅਰ ਕਰੋ ਕਿ ਤੁਸੀਂ ਦਿੱਤੀਆਂ ਸੀ ਕਿ ਇਹਨਾਂ ਨੇ ਤੁਹਾਨੂੰ ਦਿੱਤੀਆਂ ਜੱਟਾਂ ਨੂੰ ਜ਼ਮੀਨਾਂ ਸਿੱਖਾਂ ਨੂੰ ਜ਼ਮੀਨਾਂ ਜਾਇਦਾਦਾਂ ਉਹ ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਤੀਆਂ ਸੀ ਉਹਨਾਂ ਤੋਂ ਅੱਜ ਵੀ ਸਿਰ ਕੁਰਬਾਨ ਆ ਉਹ ਤੁਸੀਂ ਤਾਂ ਲੈ ਗਏ ਖੋ ਕੇ ਪੰਜਾਬ ਤੋਂ ਬਾਹਰ ਲਈ ਜਾਂਦੇ ਆ ਤੁਸੀਂ ਤਾਂ ਬਾਨੀ ਅਡਾਨੀ ਮੋਦੀ ਤੋਂ ਵੀ ਭੈੜੇ ਆ ਚੇਨਈ ਤੇ ਆਪਦਾ ਸਟੈਂਡ ਕਲੀਅਰ ਕਰੋ ਤੁਸੀਂ ਸਿੱਖਾਂ ਦੇ ਆ ਕੇ ਸੈਂਟਰ ਦੇ ਆਂ ਦੰਦਮੀ ਟਕਸਾਲ ਬਾਬਾ ਹਰਨਾਮ ਸਿੰਘ ਤੁਮਾ ਖਵਾਉਂਦਾ ਪੇਪਰਾਂ ਦੇ ਵਿੱਚ ਵੀ ਮੈਂ ਦੰਦਮੀ ਟਕਸਾਲ ਦਾ ਮੁਖੀ ਆ ਜਿਨ੍ਹਾਂ ਦੇ ਮੁਖੀ ਪਹਿਲੇ ਬਾਬਾ ਦੀਪ ਸਿੰਘ ਜੀ ਹੋਏ ਆ ਬਾਬਾ ਦੀਪ ਸਿੰਘ ਜੀ ਨੂੰ ਕੀ ਲੋੜ ਪੈ ਗਈ ਸੀ ਯਾਰ ਬੁੱਢੀ ਉਮਰ ਆਪਦਾ ਸਿਰ ਤਲੀ ਤੇ ਰੱਖ ਕੇ ਲੜਨ ਦੀ ਇਸ ਦਰਬਾਰ ਖਾਤਰ ਤੇ ਦਰਬਾਰ ਦੇ ਵਿੱਚ ਕੀ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਤੇ ਕਹਿੰਦੇ ਉਹਨਾਂ ਦੀ ਗੱਦੀ ਤੇ ਬੈਠੇ ਆ ਐਨੇ ਸਰੂਪਾਂ ਨੂੰ ਅੱਗ ਲੱਗ ਗਈ ਐਨੇ ਸਰੂਪ ਗਾਇਬ ਹੋ ਗਏ ਉਹ ਜੇ ਹਜੇ ਤੱਕ ਬੋਲੇ ਨਹੀਂ ਤੇ ਅਸੀਂ ਕਿਵੇਂ ਕਹਿ ਦਾਂਗੇ ਇਹ ਦੰਦਮੀ ਟਕਸਾਲ ਦੇ ਮੁਖੀ ਆ ਇਹਨਾਂ 'ਚੋਂ ਹੋਣੀ ਹੈਣੀ ਗੱਲ ਆ ਗਈ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਹੋਊਗਾ ਜੱਫੇਦਾਰ ਯਾਰ ਦੰਦਮਾਨ ਸਾਹਿਬ ਦਾ ਜੇ ਹੈਗੇ ਤਾਂ ਹੋਊਗਾ ਈ ਕਿੱਡੀ ਗੰਭ ਪਾੜ ਡੱਕ ਪਿਆ ਜੇ ਹੈਗੇ ਆ ਤਾਂ ਕੋਈ ਇੱਕ ਕੰਮ ਤਾਂ ਦੱਸੋ ਇਹਨਾਂ ਨੇ ਕੀਤਾ ਜੱਫੇਬੰਦੀ ਵਾਲਾ ਸਾਡਾ ਜੱਥੇਦਾਰ ਉਹ ਹੋਊਗਾ ਜਿਹਨੇ ਸਾਨੂੰ ਅਹਿਸਾਸ ਕਰਾਤਾ ਓਏ ਸਾਡੇ ਹੁੰਦਿਆਂ ਥੋੜੀ ਹਵਾਲਣੀ ਕੋਈ ਝਾਕ ਸਕਦਾ ਤੂੰ ਨੌਜਵਾਨ 20 25 ਸਾਲਾਂ ਦੀ ਜਾ ਇੱਥੋਂ ਤੁਰ ਕੇ ਦਿੱਲੀ ਦੀ ਲਾਲ ਕਿਲੇ ਨੂੰ ਹੱਥ ਲਾ ਕੇ ਆਉਂਦਾ ਆਉਂਦਾ ਤੱਕ ਤੇਰੀ ਅੱਖ ਤੇਰੇ ਹੱਲ ਕੋਈ ਅੱਖ ਨਹੀਂ ਚੱਕੂਗਾ ਮੈਂ ਜੱਥੇਦਾਰ ਆ ਉਹ ਸਾਡਾ ਜੱਥੇਦਾਰ ਹੋਊਗਾ ਉਹ ਇੱਥੇ ਤਾਂ ਤੀ ਘਰੋਂ ਨਿਕਲ ਤੂੰ ਬਾਹਰ ਚਾਹੇ ਪਹਿਲੋਂ ਕੜਨੇਬ ਹੋ ਜਾਂਦੀ ਐਸ ਇਨਾ ਪੰਜਾਬੀਆਂ ਵਾਲਿਆਂ ਨੂੰ ਕਿਵੇਂ ਕਹਿਣਗੇ ਸਾਡਾ ਜੱਥੇਦਾਰ ਕਿਵੇਂ ਕਹਿ ਦੇ ਜੱਥੇਦਾਰ ਆ ਜੱਥੇਦਾਰ ਐਵੇਂ ਨਹੀਂ ਬਣਦੇ ਜੱਥੇਦਾਰਾਂ ਨੂੰ ਬੱਚੇ ਸ਼ਹੀਦ ਕਰਾਉਣੇ ਪੈਂਦੇ ਆ ਜੱਥੇਦਾਰਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੂੰ ਆਪਦੇ ਬੱਚਾ ਦਾ ਕਾਲਜਾ ਕੱਢ ਕੇ ਮੂੰਹ ਚ ਪਾਉਂਦੀ ਆ ਹਕੂਮਤ ਬੋਲਟ ਪ੍ਰੂਫ ਗੱਡੀਆਂ 'ਚ ਨਹੀਂ ਘੁੰਮਦੇ ਅਸੀਂ ਕਹਿੰਨੇ ਆ ਸਾਡੇ ਜੱਥੇਦਾਰ ਚੌਪਰ ਰੱਖਣ ਪ੍ਰਾਈਵੇਟ ਜੈੱਟ ਰੱਖਣ ਯਾਰ ਸਾਡੀ ਸਿੱਖ ਕੌਮ ਦੇ ਮੁਖੀ ਆ ਸਾਡੇ ਜੱਥੇਦਾਰ ਆ ਵੱਡੀ ਤੋਂ ਵੱਡੀ ਸਿਕਿਉਰਿਟੀ ਰਹਿਣ ਇਹਨਾਂ ਦੇ ਨਾਲ ਟੈਂਕ ਚੱਲਣ ਜਦੋਂ ਤੁਰਦੇ ਆ ਪਤਾ ਤਾਂ ਲੱਗਿਆ ਸਿੱਖਾਂ ਦਾ ਜੱਥੇਦਾਰ ਆ ਜੋ ਤਾਈ ਚੱਲਣਗੇ ਨਾ ਜੇ ਉਹਨਾਂ 'ਚ ਹੋਊਗਾ ਕੁਝ ਕੱਲਾ ਬਿਆਨ ਦੇਣ ਵਾਲਾ ਜਥੇਦਾਰ ਨਹੀਂ ਹੋਣਾ ਚਾਹੀਦਾ ਕਿਥੋਂ ਹਣ ਸਾਫ ਭਾਦਿਆ ਤੁਸੀਂ ਜੇ ਇੱਥੇ ਬੈਠੇ ਆ ਕਿਸੇ ਨੂੰ ਦੁੱਖ ਨਹੀਂ ਹੈਗਾ ਇਹਨਾਂ ਨੂੰ ਇਹ ਤਾਂ ਉਹੀ ਸੀ 10ਵੇਂ ਪਾਸ਼ਾ ਜਿਨ੍ਹਾਂ ਨੇ ਪੁੱਤਰ ਨੱਕੇ ਸੀ ਪਰ ਵਾਰ ਵੀ ਐ 104 4 ਮਹੀਨਿਆਂ ਤੱਕ ਕਿਆ ਹੋਇਆ ਜੀ ਤੱਕਈ ਹਜ਼ਾਰ ਕੋਈ ਵਾਰ ਤੂ ਕਾ ਈ ਇਹਨਾਂ ਦੇ ਬੱਚੇ ਨਹੀਂ ਹੈਗੇ ਕਦੇ ਮੂੰਹ ਵੇਖਿਆ ਤੁਸੀਂ ਉਹਨਾਂ ਦਾ ਕਿੱਥੇ ਆ ਕਿੱਥੇ ਨਹੀਂ ਇਹ ਇਹ ਮੇਰੀ ਸਟੇਟਮੈਂਟ ਆ ਇਹ ਮੇਰੇ ਬਿਆਨ ਆ ਇਹ ਇਹਨਾਂ ਦੇ ਪਰਿਵਾਰਾਂ ਦੇ ਨਹੀਂ ਇਹਨਾਂ ਦਾ ਉਹ ਮੁਖਸੇ ਨਾਲ ਹੋ ਜਾਣ ਕਿਤੇ ਭਾਈ ਅਮਰਤਪਾਲ ਸਿੰਘ ਵਾਰਿਸ ਪੰਜਾਬ ਦੇ ਦੁਬਈ ਤੋਂ ਆਉਂਦੇ ਆ ਮੈਂ ਮਿਲਣ ਜਾਣਾ ਮੈਂ ਕਿਹਾ ਉਹਨਾਂ ਨੇ ਪੁੱਛਿਆ ਵੀ ਕੀ ਮੈਂ ਕਿਹਾ ਬਾਈ ਜੀ ਆ ਚੱਕਰ ਆ ਵੀ ਮੈਂ ਨਹੀਂ ਵਿਚਰਨਾ ਚਾਹੁੰਦਾ ਇਹਨਾਂ ਦੇ ਵਿੱਚ ਉਹ ਕਹਿੰਦੇ ਵੀ ਮੈਂ ਜਾਊਂਗਾ ਮੈਂ ਕਿਹਾ ਨੁਕਸਾਨ ਹੋਊਗਾ ਤੇਰੇ ਨਾਲ ਨਹੀਂ ਖੜਨਾ ਕਹਿੰਦੇ ਨਹੀਂ ਖੜਨਗੇ ਹਰੇਕ ਮੁਖੀ ਨੂੰ ਮਿਲਣ ਗਏ ਆ ਜੱਥੇਬੰਦੀ ਦੇ ਨਾਲ ਲੱਗੇ ਹਰੇਕ ਮੁਖੀ ਨਾਲ ਫੋਟੋ ਵੀਡੀਓ ਹਰੇਕ ਮੁਖੀ ਦੇ ਪੈਰੀ ਹੱਥ ਲਾਏ ਆ ਬਰਾਬਰ ਬੈਠੇ ਆ ਵੀ ਔਖੇ ਵੇਲੇ ਖੜਨਗੇ ਤੇ ਜਿਉ ਸੱਚ ਨੂੰ ਹੀ ਖੜਨਗੇ ਨਾ ਜੇ ਸੱਚ ਨੂੰ ਹੀ ਖੜੇ ਆ ਤੇ ਮੈਂ ਕਹਿੰਦਾ 24 ਘੰਟਿਆਂ ਦੇ ਵਿੱਚ ਬੱਚੇ ਸਾਡੇ ਪੰਜਾਬ ਹੋਣਗੇ ਕਿਹੜੀ ਗਵਰਨਮੈਂਟ ਡਿਬਲੂ ਗਣਜ ਜੇਲ੍ਹਾਂ ਵਿੱਚ ਬੰਦ ਕਰੀ ਬੈਠੀ ਆ ਨਾ ਇਹਨਾਂ ਦੇ ਨਾਲ 30 ਸਿੰਘ ਹੋਰ ਆ 50 ਹੋ ਗਏ ਹੋਣਗੇ ਟੋਟਲ ਉਹਨਾਂ ਨੂੰ ਆਮ ਆਦਮੀ ਪਾਰਟੀ ਲਿਆ ਸਕਦੀ ਹੈ ਉਹਨਾਂ ਦਾ ਸੀਐਮ ਆ ਤੇ ਜੇ ਕਹਿਦਗੇ ਵੀ ਤੁਸੀਂ ਜਥੇਦਾਰਾਂ ਨੂੰ ਨਾ ਬੋਲੋਗੇ ਨਹੀਂ ਹਰਪ੍ਰੀਤ ਸਿੰਘ ਨੂੰ ਰੋਕਿਆ ਕਿਵੇਂ ਉਹ ਜਿਨ੍ਹਾਂ ਨੇ ਸਾਡੇ ਸਿੰਘ ਬੰਦੀ ਕਰਕੇ ਰੱਖੇ ਆ ਭੁੱਖੇ ਧਿਆਏ ਓਏ ਉਹਨਾਂ ਦੇ ਲੀਡਰਾਂ ਦੇ ਜਿਹੜੇ ਵਿਅਰ ਅਟੈਂਡ ਕਰੀ ਜਾਂਦੇ ਆ ਉਹਨਾਂ ਨੂੰ ਅਸੀਂ ਜਥੇਦਾਰ ਕਿਵੇਂ ਮੰਨ ਲਾਂਗੇ ਚੱਡੇ ਦੇ ਵਿਆਹ ਤੇ ਨਹੀਂ ਗਿਆ ਗਿਆਨੀ ਗਿਆਨੀ ਹੋਈ ਸਮਾਗੀ ਜੀ ਜਥੇਦਾਰ ਦਾ ਫਿਰ ਜਦੋਂ ਹੋਊਗਾ ਉਦੋਂ ਕਹਦਾਗੇ ਵੀ ਹੁਣ ਜਥੇਦਾਰੀ ਹੈ ਭਾਈ ਨਾਲ ਤਰਾਂਗੇ ਅਸੀਂ ਕੁਰਬਾਨ ਹੋਣ ਵਾਲੇ ਲੱਖਾਂ ਹੀ ਸਿੰਘ ਨੇ ਲੱਖਾਂ ਹੀ ਬੀਬੀਆਂ ਨੇ ਨੌਜਵਾਨ ਪੜਾਣਾਂ ਨੇ ਅੱਜ ਕੱਲ੍ਹ ਦੀਆਂ ਜਥੇ ਬੰਦਿਆਂ ਤੇ ਜਥੇਦਾਰਾਂ ਤੋਂ ਕੁਰਬਾਨ ਹੋਣ ਲਈ ਤਿਆਰ ਆ ਕੋਈ ਇੱਕ ਗੁਣ ਤਾਂ ਦੱਸੋ ਇਹਨਾਂ ਦੇ ਵਿੱਚ ਜਥੇਦਾਰਾਂ ਵਾਲਾ ਹੈਗਾ ਇਤਿਹਾਸ ਨਾਲ ਤੁਸੀਂ ਉਹ ਪੜੋ ਜੇ ਅਸੀਂ ਕਹਿਦਗੇ ਉਹ ਯਾਰ ਕੱਲ ਦਾ ਸ਼ੋਰ ਆ ਤੂੰ ਤੈਨੂੰ ਕੀ ਪਤਾ ਵੀ ਐਂ ਕੀਤਾ ਅਸੀਂ ਤਾਂ ਐਂ ਕੀਤਾ ਸਿੰਘਾਂ ਨੇ ਐਂ ਕੀਤਾ ਜਿਹੜਾ ਕੰਮ ਮੇਰੇ ਦਾਦੇ ਨੇ ਕੀਤਾ ਸੀ ਉਹਦੇ ਪੈਸੇ ਮੇਰੇ ਪਿਓ ਨੂੰ ਨਹੀਂ ਮਿਲੇ ਤੇ ਜਿਹੜੀਆਂ ਦਿਹਾੜੀਆਂ ਮੇਰੇ ਪਿਓ ਨੇ ਲਾਈਆਂ ਉਹਦੇ ਪੈਸੇ ਮੈਂ ਲੈਣ ਦਾ ਹੱਕਦਾਰ ਨਹੀਂ ਤੇ ਨਾ ਹੀ ਮੈਨੂੰ ਕਿਹਨੇ ਦੇਣੇ ਆ ਵੀ ਭਾਈ ਉਹਨਾਂ ਨੇ ਕੀਤਾ ਸੀ ਉਹ ਜਿਹੜਾ ਕੰਮ ਸਾਡੇ ਵੱਡੇ-ਵਡੇਰੇ ਕਰਕੇ ਉਹਨਾਂ ਦਾ ਹੀ ਇਤਿਹਾਸ ਲਿਖਿਆ ਜਾਣਾ ਇਹਨਾਂ ਦਾ ਨਹੀਂ ਲਿਖਿਆ ਜਾਣਾ ਇਹ ਤਾਂ ਫਿਰ ਉੱਥੇ ਬੈਠੇ ਹੀ ਚੜ੍ਹ ਚੜਾਈ ਕਰ ਗਏ ਉਹ ਭਾਵੇਂ ਸੱਚਖੰਡ ਲਿਖੀ ਜਾਣ ਤੇ ਚਾਹੇ ਸਵਰਗਵਾਸੀ ਲਿਖੀ ਜਾਣ ਉਹ ਤਾਂ ਮੈਂ ਤਾਂ ਮਹਾਰਾਜ ਨੂੰ ਇੱਕ ਗੱਲ ਕਹਿਣਾ ਇਸ ਤੋਂ ਬਾਅਦ ਫਤਿਹ ਪ੍ਰਵਾਨ ਕਰਿਓ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੇਸ ਹਰੇ ਕਰ ਰਹੇ ਸੀ ਧੁੱਪੇ ਭਾਈ ਨੰਦ ਲਾਲ ਕੋਲੇ ਖੜੇ ਤੇ ਮਹਾਰਾਜ ਤਰੁੱਠੇ ਤੇ ਮਹਾਰਾਜ ਕਹਿੰਦੇ ਵੀ ਭਾਈ ਨੰਦ ਲਾਲਾ ਮੰਗਲਾ ਅੱਜ ਕੀ ਮੰਗਣਾ ਉਹਨਾਂ ਨੇ ਕੁਝ ਮੰਗਿਆ ਉਹ ਮੰਗਲਾ ਨੰਦ ਲਾਲਾ ਕੀ ਚਾਹੀਦਾ ਮਹਾਰਾਜੇ ਦੇ ਦੋਗੇ ਹਾਂਜੀ ਜਦੋਂ ਮੇਰੀ ਮੌਤ ਹੋਵੇ ਨਾ ਤੇ ਜਦੋਂ ਮੇਰਾ ਸਸਕਾਰ ਕਰਨ ਲਈ ਮੈਨੂੰ ਚਿਖਾਤੇ ਪਾਇਆ ਤੇ ਸਾਰੇ ਬਾਜੂ ਮੰਡਲ ਦੀ ਹਵਾ ਬੰਦ ਕਰ ਦਿਓ ਮੈਂ ਨਹੀਂ ਚਾਹੁੰਦਾ ਵੀ ਮੇਰੇ ਮਰਨ ਤੋਂ ਬਾਅਦ ਮੇਰੀ ਮਿੱਟੀ ਵੀ ਮੇਰੀ ਸਵਾ ਵੀ ਉੱਡ ਕੇ ਕਿਸੇ ਬਗਾਨੇ ਦਰ ਤੇ ਜਾਵੇ ਮੈਂ ਤਾਂ ਤੇਰੇ ਦਰ ਤੇ ਹੀ ਰਹਿਣਾ ਚਾਹੁੰਦਾ ਇਹਨਾਂ ਮੁਤਾਬਕ ਮੈਂ ਬਹੁਤ ਵੱਡਾ ਪਾਪੀ ਆ ਮੈਂ ਸਾਧੂ ਸੰਤਾਂ ਮਹਾਂਪੁਰਖਾਂ ਬਾਰੇ ਬੋਲਦਾ ਮੈਂ ਸੱਚ ਬੋਲਦਾ ਮੈਂ ਇਹਨਾਂ ਤੇ ਇਲਜ਼ਾਮ ਨਹੀਂ ਲਾਉਂਦਾ ਮੈਂ ਮਹਾਰਾਜ ਜੇ ਹਾਜ਼ਰ ਹੋਣ ਤੇ ਮੈਂ ਇੱਕੀ ਬਚਨ ਕਰਦਾ ਅਰਦਾਸ ਚ ਵੀ ਮੇਰੀ ਮੌਤ ਜਦੋਂ ਮਰਜੀ ਹੋ ਜੇ ਕੋਈ ਮੇਰੇ ਵਾਸਤੇ ਚ ਨਹੀਂ ਹੈਗਾ ਪਰ ਮੈਂ ਜਦੋਂ ਚਾਹਨਾ ਉਹ ਇਹ ਆ ਵੀ ਜਦੋਂ ਇਹ ਸਾਰੇ ਮਰਨ ਮੇਰੀ ਮੌਤ ਨਾਲ ਹੀ ਹੋ ਜੇ ਭਾਵੇਂ ਕੋਈ ਵੀ ਐਕਸੀਡੈਂਟ ਹੋ ਜੇ ਤੇ ਮੈਂ ਜਾ ਕੇ ਵੇਖਦਾ ਵੀ ਇਹਨਾਂ ਨੂੰ ਮਾੜਾ ਬੋਲਣ ਦੀ ਸਜ਼ਾ ਕੀ ਆ ਤੇ ਕੀ ਸੱਚ ਨੂੰ ਇਹਨਾਂ ਨੂੰ ਸੰਗਲ ਲੱਗਦੇ ਆ ਉਹ ਜਿਹੜੀਆਂ ਸਾਬ ਜਦਿਆਂ ਦੀਆਂ ਗੱਡੀਆਂ ਤੇ ਤੁਹਾਨੂੰ ਭਾਇਆ ਓਏ ਤੁਹਾਨੂੰ ਨਵਾਜਿਆ ਸਾਬ ਜਦਿਆਂ ਦੀਆਂ ਗੱਡੀਆਂ ਦੇ ਨਾਲ ਉਹਨਾਂ ਨੂੰ ਤੁਸੀਂ ਸਰਕਾਰੀ ਬਣਾਤਾ ਤੇ ਤੁਸੀਂ ਸਾਹ ਹੀ ਨਹੀਂ ਕੱਢਿਆ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਤੁਹਾਨੂੰ ਦੇ ਕੇ ਗਏ ਸੀ ਗੁਰੂ ਮੰਨਿਓ ਗ੍ਰੰਥ ਤੇ ਉਹਨੂੰ ਤੁਸੀਂ ਗੁਰੂ ਮੰਨਿਆ ਹੀ ਨਹੀਂ ਤੇ ਜੇ ਮੰਨਿਆ ਹੁੰਦਾ ਤੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਇੱਥੋਂ ਇੱਥੇ ਕਿਵੇਂ ਹੋ ਜਾਂਦਾ ਅੱਜ ਪਤਾ ਹੀ ਨਹੀਂ ਤੁਹਾਨੂੰ ਨਹੀਂ ਪਤਾ ਦਰਬਾਰ ਸਾਹਿਬ ਦੇ ਵਿੱਚੋਂ ਕਿੰਨੇ ਸਰੂਪ ਗਾਇਬ ਹੋ ਗਏ ਤੇ ਪਏ ਕਿੱਥੇ ਆ ਜੇ ਇੱਕ ਸਰੂਪ ਪੰਜਾਬ ਦੇ ਇੱਕ ਜ਼ਿਲ੍ਹੇ ਦੇ ਵਿੱਚ ਵੀ ਅੱਜ ਰਾਤ ਨੂੰ ਪਾੜ ਕੇ ਸੈੱਟ ਦਿੱਤਾ ਜਾਵੇ ਤੁਹਾਨੂੰ ਸਾਹਮਣੇ ਨਹੀਂ ਜਾਣਾ ਤੁਸੀਂ ਧਰ ਨਹੀਂ ਲਾਉਂਦੇ ਰਹੋਗੇ ਅੱਜ ਮੋਗਾ ਲੁਧਿਆਣਾ ਅਮਰਸਰ ਫਰੀਦਕੋਟ ਫਰੋਈ ਪਰ ਕਿੱਥੇ ਕਿੱਥੇ ਬੈਠੋਗੇ ਸਿੱਕਾ ਹੈਗੇ ਇੰਨੇ ਇਹ ਤੁਹਾਨੂੰ ਦੇਖਣਾ ਪੈਣਾ ਵੀ ਇਹ ਕਰਦੇ ਕੀ ਆ ਜੇ ਤੁਸੀਂ ਇਹਨਾਂ ਗੱਲਾਂ 'ਤੇ ਧਿਆਨ ਨਹੀਂ ਦਿੰਦੇ ਨਾ ਫੇਰਾ ਕੋ ਕਰਨ ਦੀ ਲੋੜ ਨਹੀਂ ਹੈਗੀ ਇਹ ਚੀਕਾਂ ਨਾ ਮਾਰੋ ਫਿਰ ਸਿੱਧੇ ਹੋ ਕੇ ਤੁਰੋ ਚਾਹੇ ਸਿਰ ਲੈ ਜੇ ਤੇ ਜੇ ਇਹਨਾਂ ਦੇ ਵਿੱਚ ਵਿਚਰਨਾ ਇਹਨਾਂ ਨੂੰ ਸਾਰਾ ਕੁਝ ਮੰਨਣਾ ਮੂਹਰੇ ਲਾਉਣਾ ਪੈਣਾ ਆਓ ਬਈ ਮੂਹਰੇ ਤੁਸੀਂ ਇੰਨੇ ਜਾਨੇ ਬੈਠੇ ਆਂ ਆਪਾਂ ਸਿੱਖਾਂ ਦੇ ਬੱਚੇ ਆਂ ਹੁਣ ਤੱਕ ਤੁਸੀਂ 50000 ਰੁਪਏ ਮੱਥਾ ਟੇਕਤਾ ਹੋਗਾ ਸਾਰੇ ਪਰਿਵਾਰ ਦੇ ਦਰਬਾਰ ਸਾਹਿਬ ਜਾ ਕੇ ਤੇ ਵੀ ਜਾਓ ਇੱਕ ਬੰਦਾ ਉੱਠ ਕੇ ਦਰਬਾਰ ਸਾਹਿਬ ਦੇ ਵਿੱਚੋਂ 100 ਦਾ ਨੋਟ ਚੱਕ ਕੇ ਲਿਆਓ ਜੇ ਤੁਹਾਨੂੰ ਉੱਤੇ ਮਾਰ ਨਾ ਦਿੱਤਾ ਤੇ ਮੇਰਾ ਨਾਮ ਹਟਾ ਦੇ ਕੀ ਸਾਡੀ ਜ਼ਰਤ ਨਹੀਂ ਆਉਂਦੇ ਪਿਓ ਦੀ ਜੇਬ ਚੋਂ ਪੈਸੇ ਕੱਢਣ ਦੀ ਵੀ ਸਾਨੂੰ ਲੋੜ ਆ ਅਸੀਂ ਦਿੰਦੇ ਰਹੇ ਆ ਜੇ ਤੁਸੀਂ 50 ਦੇ ਨੋਟ ਨੂੰ ਹੱਥ ਲਾਓ ਤੋਡੀਆਂ ਬਾਹਾਂ ਤੋੜ ਦੇਣਗੇ ਉਹ ਸਾਰੇ ਗੰਡ ਬੰਨ ਕੇ ਸਣੇ ਸੋਨਾ ਘਰੇ ਲੈ ਜਾਂਦੇ ਤੁਹਾਨੂੰ ਪਤਾ ਹੀ ਕੱਖ ਨਹੀਂ ਲੱਗਦਾ ਇਹ ਜਾਣ ਇਹ ਮੈਂ ਚਾਹੁੰਦਾ ਸਾਡੇ ਸਾਰੇ ਗੁਰੂ ਘਰ ਪੰਜਾਬ ਇੰਡੀਆ ਲੈਵਲ ਵਰਲਡ ਦੇ ਵਿੱਚ ਜਿੰਨੇ ਆ ਸੋਨੇ ਦੇ ਹੋਣੇ ਚਾਹੀਦੇ ਆ ਹੀਰੇ ਜੜੇ ਹੋਣ ਸਾਡੇ ਗੁਰੂ ਘਰਾਂ ਦੇ ਸਿੱਖ ਕੌਮ ਬਹੁਤ ਮਹਾਨ ਕੌਮ ਆ ਪਰ ਮੈਂ ਇਹ ਨਹੀਂ ਚਾਹੁੰਦਾ ਛੋਡਾ ਚੰਮ ਲਾ ਕੇ ਬੰਨ ਇਹ ਤਾਂ ਹੀ ਸੋਪਣਗੇ ਜੇ ਛੋਡੀਆਂ ਪੱਗਾਂ ਦਸਤਾਰਾਂ ਦਿਮਾਲੇ ਸਲਾਮਤ ਰਹਿਣਗੇ ਫੈਸ਼ਨ ਚ ਨਾ ਰਹੋ ਕੱਲਾ ਇਹਨਾਂ ਨੂੰ ਪੁੱਛੋ ਕਿੱਡੀ ਗਾਫਤ ਆ ਜੂਗੀ ਜੇ ਇੱਕ ਬੰਦੇ ਨੂੰ ਪੁੱਛ ਲਾਂਗੇ ਅਸੀਂ ਬਾਬਾ ਜੀ ਬਸ ਮਾੜਾ ਜਵਾਬ ਦੇ ਦਿਓ ਸਾਨੂੰ ਤੇ ਜੇ ਗਾਹ ਇਤਿਹਾਸ ਪੜਨਗੇ ਨਾ ਬੱਚੇ ਉਹ ਕਹਿਣਗੇ ਵੀ ਅੱਛਾ ਇਹੋ ਜਿਹੇ ਬੱਚੇ ਹੁੰਦੇ ਸੀ ਛੋਡੇ ਸ਼ਹੀਦ ਹੁੰਦੇ ਰਹੇ ਜਰਨਲ ਜਦੋਂ ਕੋਈ ਹੋਇਆ ਉਹਦਾ ਸਮਾਂ ਦੱਸੂਗਾ ਹਜੇ ਨਹੀਂ ਹੈਗਾ ਇਹ ਤੁਸੀਂ ਵੇਖਣਾ ਵੀ ਆਮ ਜਿਹੜੇ ਨੌਜਵਾਨ ਹੁਣ ਜੇਲਾ ਦੇ ਵਿੱਚ ਬੰਦ ਨੇ ਉਹ ਆਪਣੇ ਆ ਕਿ ਆਪਣੇਆਂ ਦਾ ਸਾਥ ਆਪਾਂ ਦੇਣਾ ਇਹਨਾਂ ਨੇ ਨਹੀਂ ਦੇਣਾ ਤੇ ਜੇ ਚਾਹਦੇ ਆ ਦੇਣ ਕਿਹਦੇ ਵਿੱਚ ਅਣਖ ਗੈਰਤ ਸ਼ਰਮ ਹੋਈ ਵੀ ਸਾਡੇ ਸਿੱਖਾਂ ਦੇ ਬੱਚੇ ਆ ਪਰਿਵਾਰ ਨੇ ਪਹਿਲਾਂ ਵੀ ਇਹਨਾਂ ਨੂੰ ਬੇਨਤੀ ਕੀਤੀ ਸੀ ਓਏ ਹੁਣ ਵੀ ਬੇਨਤੀ ਭੇਜੀ ਆ ਅਜੇ ਤੱਕ ਆਈ ਨਹੀਂ ਹੈਗੇ ਤੇ ਜਰੂਰ ਆਉਣਗੇ ਮੈਂ ਨਹੀਂ ਆਉਂਦਾ ਕੱਲਾ ਕਿਉਂਕਿ ਇਹਨਾਂ ਦੇ ਵਿੱਚ ਕਦੇ ਇਹ ਨਾ ਹੋਵੇ ਵੀ ਉਹ ਬੈਠਾ ਉੱਥੇ ਜੇ ਇਹ ਸਿੰਘ ਦਿਵੜੂਗੜ ਜੇ ਤੋਂ ਪੰਜਾਬ ਲਿਆਉਂਦੇ ਆ ਬੰਦੀ ਸਿੰਘ ਭਾਈ ਜਤਾਰ ਸਿੰਘ ਹਵਾਰਾ ਜੀ ਹੁਣੀ ਬਾਹਰ ਆਉਂਦੇ ਆ ਉਹ ਇਹਨਾਂ ਦਲਾ ਪੰਥਾ ਦੀ ਸ਼ਰਤ ਹੋਈ ਸਾਨੂੰ ਮਹਿਰੋਂ ਵਾਲੇ ਦਾ ਸਿਰ ਚਾਹੀਦਾ ਉਹ ਸਿਰ ਕਰਵਾਣਾ ਕਰੀ ਸਿੱਧੇ ਹੋਗਾ ਤੁਰਨ ਤਾਂ ਸਹੀ ਪਰ ਮਹਾਰਾਜ ਕਿਰਪਾ ਕਰਨ ਅਰਦਾਸ ਬੇਨਤੀ ਆ ਵੀ ਮਾੜਾ ਮੋਟਾ ਇਹਨਾਂ ਦੇ ਅੰਦਰ ਵੀ ਉਹ ਜਾਗੇ ਚਣਕ ਜਿਹੜੀ 10ਵੇਂ ਪਾਸ਼ਾ ਨੇ ਲਾਈ ਸੀ ਤੇ ਫਿਰ ਤੁਹਾਨੂੰ ਸਾਰਾ ਕੁਝ ਹੀ ਮਿਲ ਜੂਗਾ ਘਰੇ ਬੈਠਿਆਂ ਨਹੀਂ ਮਿਲ ਜੂਗਾ ਤੇ ਫਿਰ ਤੁਹਾਡੇ ਵਿੱਚੋਂ ਜਿਹੜੇ ਨੌਜਵਾਨ ਹੈਗੇ ਆ ਜਰਨੈਲ ਪੈਦਾ ਹੋਣਗੇ ਬ੍ਰਹਮ ਗਿਆਨੀ ਪੈਦਾ ਹੋਣਗੇ ਪਰ ਜਿੰਨਾ ਚਿਰ ਇਹਨਾਂ ਨੇ ਉਸ ਚੀਜ਼ ਨੂੰ ਰੋਕਤਾ ਫਿਰ ਤੁਹਾਡਾ ਦਸ਼ਮੜ ਸੈਟਰ ਨਹੀਂ ਹੋ ਸਕਦਾ ਤੁਹਾਡੇ ਦਸ਼ਮੜ ਤਾਂ ਤੁਹਾਡੇ ਪੰਜਾਬ 'ਚ ਹੀ ਬੈਠਿਆ ਜਿਹੜੇ ਤੁਹਾਨੂੰ ਦੀਦੇ ਹੀ ਨਹੀਂ ਹੈ ਤਾਂ ਕੱਕਰੀ ਐਣਕਾ ਲਾ ਕੇ ਤਾਂ ਵੇਖੋ ਹੋ ਜਾਵੇ ਭੁੱਲਾ ਚੁੱਕਾ ਵੀ ਕਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ